ਪੂਰੀ ਦੁਨੀਆ ਵਿੱਚ ਵਸਣ ਵਾਲੇ ਸਮੂਹ ਪੰਜਾਬੀਆਂ ਦਾ ਇੱਕ ਵਾਰ ਫੇਰ ਤੋਂ Punjab journey channel ਦੇ ਵਿੱਚ ਸਵਾਗਤ ਹੈ। ਤੇ ਅੱਜ ਅਸੀਂ ਗੱਲ ਕਰਨ ਲੱਗੇ ਹਾਂ ਕਿ ਸਿੱਖ ਰਾਜ ਜਿਹੜਾ ਸੀਗਾ, ਇਹਦਾ ਪਤਨ ਕਿਸ ਤਰ੍ਹਾਂ ਹੋਇਆ, ਉਹ ਕਿਹੜੇ ਕਾਰਨ ਸੀਗੇ ਜਿਨ੍ਹਾਂ ਕਰਕੇ ਸਿੱਖ ਰਾਜ ਜਿਹੜਾ ਆਪਣੇ ਪੂਰੇ ਜਾਹੋ ਜਲਾਲ ਤੇ ਜਿਸ ਸਮੇਂ ਤੇ ਸੀਗਾ, ਤੇ ਇਹਦਾ ਖਾਤਮਾ ਕਿਵੇਂ ਹੋਇਆ। ਆਪਾਂ ਆਪਣੀ ਗੱਲ ਸ਼ੁਰੂ ਕਰਾਂਗੇ maharaja ranjeet singh ਦੀ ਮੌਤ ਤੋਂ ਬਾਅਦ ਦੇ ਜਿਹੜੇ ਕਿਸ ਤਰ੍ਹਾਂ ਦੇ ਹਾਲਾਤ ਬਣੇ, ਕਿਹੜੀਆਂ-ਕਿਹੜੀਆਂ ਕਾਰਵਾਈਆਂ ਹੋਈਆਂ, ਕਿਹੜੇ ਉਹ ਦੁਸ਼ਮਣ ਸੀਗੇ ਤੇ ਕਿਹੜੇ ਹਾਲਾਤ ਸੀਗੇ ਜਿਨ੍ਹਾਂ ਕਰਕੇ ਸਿੱਖ ਰਾਜ ਦਾ ਖਾਤਮਾ ਹੋਇਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸਿੱਖ ਰਾਜ ਕਿਹੋ ਜਿਹਾ ਸੀ, ਕਿੱਥੋਂ ਤੱਕ ਫੈਲਿਆ ਹੋਇਆ ਸੀਗਾ। maharaja ranjeet singh ਦੀ ਮੌਤ ਦੇ ਸਮੇਂ ਸਿੱਖ ਰਾਜ ਜਿਹੜਾ ਸੀਗਾ, ਉਹਦੇ ਵਿੱਚ ਮੌਜੂਦਾ ਪੰਜਾਬ, ਜੰਮੂ ਕਸ਼ਮੀਰ, ਲੇਹ ਲਦਾਖ, ਅੱਜ ਦਾ ਹਿਮਾਚਲ ਪ੍ਰਦੇਸ਼, ਪਾਕਿਸਤਾਨ ਵਾਲਾ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਸੂਬਾ ਖੈਬਰ ਪਖਤੂਨਖਵਾ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ, ਇਹ ਵਾਲੇ ਜਿਹੜੇ ਸਾਰੇ ਇਲਾਕੇ ਸਨ, ਇਹ ਸਿੱਖ ਰਾਜ ਅਧੀਨ ਆਉਂਦੇ ਸਨ। ਤੇ ਆਪਾਂ ਜਿਵੇਂ ਇਹ ਗੱਲ ਕਰ ਹੀ ਰਹੇ ਹਾਂ ਕਿ ਨਾ ਏਡੇ ਵੱਡੇ ਇਲਾਕੇ ਦੇ ਵਿੱਚ ਜਿਹੜਾ ਸਿੱਖ ਰਾਜ ਜਿਹੜਾ ਫੈਲਿਆ ਹੋਇਆ ਸੀਗਾ, ਇੱਥੋਂ ਇਹ ਗੱਲ ਪ੍ਰਤੱਖ ਹੋ ਜਾਂਦੀ ਹੈ ਕਿ ਇਹ ਜਿਹੜਾ ਇੰਨਾ ਵੱਡਾ ਰਾਜ ਸੀਗਾ, ਇਹ ਸਿੱਖਾਂ ਨੇ ਆਪਣੀ ਬਹਾਦਰੀ ਦੇ ਨਾਲ ਆਪਣੀ ਜੰਗੀ ਮੁਹਿੰਮਾਂ ਦੇ ਵਿੱਚ ਜਿਹੜੇ ਉਹਨਾਂ ਨੇ ਬਹਾਦਰੀ ਦੇ ਕਾਰਨਾਮੇ ਕੀਤੇ, ਉਹ ਤਾਂ ਇਹਦਾ ਕਾਰਨ ਸੀਗੇ ਹੀ, ਤੇ ਉਹਨਾਂ ਨੇ ਆਪਣੀ ਜਿਹੜੀ ਨਿਪੁੰਨਤਾ ਸੀਗੀ ਜਾਂ maharaja ranjeet singh ਦਾ ਜਿਹੜਾ ਉਹਨਾਂ ਦੀ ਜਿਹੜਾ ਦਿਮਾਗੀ ਕੌਸ਼ਲ ਵੀ ਇਹਦੇ ਲਈ ਜਿਹੜਾ ਇੱਕ ਕਾਰਕ ਜਿਹੜਾ ਬਣਿਆ ਇਹ ਸਾਡੀਆਂ ਜਿੱਤਾਂ ਦੇ ਲਈ, ਐਡਾ ਵੱਡਾ ਰਾਜ ਬਣਾਉਣ ਦੇ ਲਈ। ਸੋ ਐਡਾ ਵੱਡਾ ਜਿਹੜਾ ਰਾਜ ਹੈਗਾ ਸੀਗਾ, ਉਸ ਸਮੇਂ ਦੇ ਦੌਰਾਨ ਇਹ ਦੁਨੀਆ ਦੇ ਅਮੀਰ ਤਰੀਨ ਰਾਜਾਂ ਦੇ ਵਿੱਚੋਂ ਇੱਕ ਸੀਗਾ। ਇਹ ਗੱਲ ਬੜੀ ਸਮਝਣ ਵਾਲੀ ਹੈ ਕਿ ਉਸ ਸਮੇਂ ਤੇ ਪੂਰੀ ਦੁਨੀਆ ਦੇ ਵਿੱਚ ਇਸ ਰਾਜ ਦੇ ਜਿਹੜੇ ਚਰਚੇ ਹੁੰਦੇ ਸੀਗੇ, ਜਿਹੜਾ ਸਿੱਖ ਰਾਜ ਉਸ ਸਮੇਂ ਦੌਰਾਨ ਹੈਗਾ ਸੀਗਾ। ਸੋ ਆਪਾਂ ਸੋਚ ਸਕਦੇ ਹਾਂ ਕਿ ਸਿੱਖ ਰਾਜ ਕਿਹੋ ਜਿਹਾ ਉਸ ਸਮਿਆਂ ਦੇ ਦੌਰਾਨ ਸੀਗਾ। ਤੇ ਉਹਨਾਂ ਸਮਿਆਂ ਦੇ ਦੌਰਾਨ ਜਦੋਂ maharaja ranjeet singh ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਜਿਹੜੇ ਦੋਖੀ ਸੀਗੇ, ਜਿਹੜੇ ਸਿੱਖ ਰਾਜ ਨੂੰ ਖਤਮ ਕਰਨਾ ਚਾਹੁੰਦੇ ਸੀਗੇ, ਜਾਂ maharaja ranjeet singh ਦੇ ਜਿਉਂਦੇ ਜੀ ਵੀ ਉਹ ਲੋਕੀ ਜਿਹੜੇ ਅੱਖਾਂ ਲਾਈ ਬੈਠੇ ਸੀਗੇ ਕਿ ਸਿੱਖ ਰਾਜ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ, ਜਿਹੜੀ ਵੱਡੀ ਧਿਰ ਸੀਗੀ ਉਹ ਅੰਗਰੇਜ਼ ਸਨ। ਕਿ ਅੰਗਰੇਜ਼ ਉਸ ਸਮੇਂ ਤੱਕ ਪੂਰੇ ਭਾਰਤ ਦੇ ਉੱਤੇ ਕਾਬਜ਼ ਹੋ ਚੁੱਕੇ ਸਨ। ਸਿਰਫ ਇੱਕ ਪੰਜਾਬ ਹੀ ਸੀਗਾ ਜਿਹੜਾ ਅਜੇ ਤੱਕ ਉਹਨਾਂ ਨੇ ਜਿੱਤਿਆ ਨਹੀਂ ਸੀ।
ਤੇ maharaja ranjeet singh ਦੇ ਜਿਉਂਦੇ ਜੀ ਇਹ ਉਹਨਾਂ ਦੇ ਲਈ ਸੰਭਵ ਨਹੀਂ ਸੀ। ਪਰ ਮੈਂ ਤਾਂ ਇੱਥੋਂ ਤੱਕ ਵੀ ਕਹੂੰਗਾ ਕਿ maharaja ranjeet singh ਦੀ ਮੌਤ ਤੋਂ ਬਾਅਦ ਵੀ ਅੰਗਰੇਜ਼ਾਂ ਦੇ ਲਈ ਸਿੱਧੀ ਜੰਗ ਕਰਕੇ ਸਿੱਖਾਂ ਨੂੰ ਹਰਾਉਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀ। ਇਸ ਲਈ ਜਿਹੜੇ ਅੰਗਰੇਜ਼ ਸਨ, ਉਹਨਾਂ ਨੇ ਦੂਜਾ ਤਰੀਕਾ ਵਰਤਿਆ। ਉਹਨਾਂ ਨੇ ਇਹਨੂੰ ਪਹਿਲਾਂ ਅੰਦਰੋਂ ਢਾਹ ਲਾਉਣੀ ਸ਼ੁਰੂ ਕੀਤੀ। ਉਹਨਾਂ ਨੇ ਉਹਨਾਂ ਲੋਕਾਂ ਨੂੰ ਲੱਭਿਆ, ਉਹਨਾਂ ਗੱਦਾਰਾਂ ਨੂੰ ਜਿਹੜੇ ਸਿੱਖ ਦਰਬਾਰ ਦੇ ਅੰਦਰ ਹੀ ਸਨ, ਕਿ ਉਹਨਾਂ ਰਾਹੀਂ sikh raj ਨੂੰ ਅੰਦਰੋਂ ਢਾਹ ਲਾਈ ਜਾਵੇ। ਤੇ ਜਿਹੜਾ ਸਭ ਤੋਂ ਵੱਡਾ ਜਿਹੜਾ ਕਿਰਦਾਰ sikh raj ਨੂੰ ਖਤਮ ਕਰਨ ਦੇ ਲਈ ਜਿਹੜਾ ਸੀਗਾ, ਜਿਹੜਾ ਪ੍ਰਤੱਖ ਸੀਗਾ, ਜਿਹੜਾ ਸਾਰਿਆਂ ਦੇ ਸਾਹਮਣੇ ਹੀ ਸੀ, ਜਿਹੜਾ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਪਤਾ ਵੀ ਹੈਗਾ, ਉਹ ਹੈਗੇ ਨੇ ਡੋਗਰਾ ਭਰਾ, ਡੋਗਰਾ ਗੁਲਾਬ ਸਿੰਘ, ਡੋਗਰਾ ਧਿਆਨ ਸਿੰਘ। ਤੇ ਡੋਗਰੇ ਭਰਾਵਾਂ ਦਾ ਜਿਹੜੇ ਕਿ ਜਦੋਂ ਉਹ ਬੜੀ ਛੋਟੀ ਅਵਸਥਾ 'ਚ ਸਨ, ਸ਼ਾਇਦ 2-2.5 ਰੁਪਏ ਦੇ ਸਿਪਾਹੀ ਭਰਤੀ ਹੋਏ ਸਨ ਉਹ, ਤੇ ਸਿੱਖਾਂ ਦੇ ਮੰਦੇ ਭਾਗ ਸਨ ਕਿ maharaja ranjeet singh ਦੀ ਉਹਨਾਂ ਦੇ ਉੱਤੇ ਅੱਖ ਪੈ ਗਈ ਤੇ ਉਹਨਾਂ ਨੇ ਉਹਨਾਂ ਨੂੰ ਵੱਡੇ ਰੁਤਬਿਆਂ ਤੱਕ ਲੈ ਕੇ ਆਂਦਾ ਡੋਗਰਾ ਭਰਾਵਾਂ ਨੂੰ। ਪਰ ਡੋਗਰਾ ਭਰਾਵਾਂ ਨੇ ਇਹ ਸਾਰੀਆਂ ਜਿਹੜੀਆਂ ਦਿਆਨਤਦਾਰੀਆਂ ਸਨ ਮਹਾਰਾਜਾ ਦੀਆਂ ਡੋਗਰਿਆਂ ਦੇ ਉੱਤੇ, ਉਹਦਾ ਸਿਲਾ ਇਹ ਦਿੱਤਾ ਕਿ ਉਹਨਾਂ ਨੇ ਆਪਣੀਆਂ ਤਿੱਕੜਮ ਚਾਲਾਂ ਰਾਹੀਂ sikh raj ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ। ਤੇ ਉਹਨਾਂ ਦੀ ਮਨਸ਼ਾ ਜਿਹੜੀ ਡੋਗਰੇ ਭਰਾਵਾਂ ਦੀ ਮਨਸ਼ਾ ਇਹ ਹੈਗੀ ਸੀ ਕਿ sikh raj ਨੂੰ ਬਰਬਾਦ ਕਰਦੇ ਹੋਏ ਲਾਹੌਰ ਦੇ ਉੱਤੇ ਡੋਗਰਾ ਧਿਆਨ ਚੰਦ ਕਾਬਜ ਹੋ ਜਾਵੇ ਤੇ ਜਿਹੜਾ ਪਹਾੜੀ ਹਿੱਸਾ ਹੈ ਉਹ ਡੋਗਰਾ ਗੁਲਾਬ ਸਿੰਘ ਜਿਹੜਾ ਹੈ ਉਹਦੇ ਉੱਤੇ ਉਹ ਕਾਬਜ ਹੋ ਜਾਵੇ। ਸੋ ਅੰਗਰੇਜ਼ਾਂ ਨੇ ਕਿਵੇਂ ਨਾ ਕਿਵੇਂ ਇਹਨਾਂ ਨੂੰ ਆਪਣੇ ਨਾਲ ਰਲਾ ਲਿਆ। ਸੋ ਇਹਨਾਂ ਨੇ ਆਪਣੀਆਂ ਜਿਹੜੀਆਂ ਤਿੱਕੜਮ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। maharaja ranjeet singh ਦੀ ਮੌਤ ਤੋਂ ਬਾਅਦ ਉਹਨਾਂ ਦੇ ਜਿਹੜੇ ਪੁੱਤਰ ਸਨ ਖੜਕ ਸਿੰਘ, ਉਹ ਮਹਾਰਾਜਾ ਬਣਦੇ ਨੇ ਤੇ ਮਹਾਰਾਜਾ ਡੋਗਰਾ ਧਿਆਨ ਸਿੰਘ ਨੂੰ ਆਪਣੇ ਹੱਥੀਂ ਜਦੋਂ ਵਜ਼ੀਰ ਬਣਾ ਕੇ ਜਾਂਦੇ ਹਨ, ਜਿਹਨੂੰ ਆਪਾਂ ਅੱਜ ਦੇ ਸਮੇਂ 'ਚ ਜਿੱਦਾਂ ਮੁੱਖ ਮੰਤਰੀ ਕਹਿ ਸਕਦੇ ਹਾਂ, ਪ੍ਰਧਾਨ ਮੰਤਰੀ ਕਹਿ ਸਕਦੇ ਹਾਂ, ਤੇ ਉਹ ਤੋਂ ਇਹ ਵਾਅਦਾ ਵੀ ਲੈ ਕੇ ਜਾਂਦੇ ਨੇ ਕਿ ਉਹ ਖੜਕ ਸਿੰਘ ਪ੍ਰਤੀ ਵਫਾਦਾਰ ਰਹੇਗਾ। ਸੋ ਪਰ ਗੱਲ ਐਵੇਂ ਸੀਗੀ ਕਿ ਡੋਗਰੇ ਭਰਾਵਾਂ ਦੇ ਮਨ ਦੇ ਵਿੱਚ ਤਾਂ ਖਿਆਲ ਹੋਰ ਚੱਲਦੇ ਸਨ।
ਉਹ ਆਪਣੇ ਸਪੁੱਤਰ ਹੀਰਾ ਸਿੰਘ, ਜੋ ਕਿ maharaja ranjeet singh ਦਾ ਵੀ ਬਹੁਤ ਲਾਡਲਾ ਸੀਗਾ, ਉਹਨੂੰ ਪੰਜਾਬ ਦੇ ਤਖਤ 'ਤੇ ਬਿਠਾਉਣਾ ਚਾਹੁੰਦੇ ਸਨ। ਸੋ ਉਸ ਵੇਲੇ ਤਾਂ ਜਿਹੜੇ ਧਿਆਨ ਸਿੰਘ ਸੀਗੇ, ਉਹਨਾਂ ਨੇ ਵਾਅਦਾ ਵੀ ਕੀਤਾ ਮਹਾਰਾਜਾ ਨੂੰ ਕਿ ਉਹ ਵਫਾਦਾਰ ਰਹਿਣਗੇ ਖੜਕ ਸਿੰਘ ਪ੍ਰਤੀ, ਪਰ ਦਿਮਾਗ 'ਚ ਚਾਲਾਂ ਉਹਨਾਂ ਦੇ ਹੋਰ ਚੱਲਦੀਆਂ ਸਨ। ਤੇ ਜਦੋਂ ਖੜਕ ਸਿੰਘ ਪੰਜਾਬ ਦੇ ਮਹਾਰਾਜਾ ਬਣ ਜਾਂਦੇ ਨੇ, ਸੋ ਪੰਜਾਬ ਦਾ ਰਾਜ ਕੁਝ ਸਮੇਂ ਲਈ ਚੱਲਦਾ ਰਹਿੰਦਾ, ਪਰ ਧਿਆਨ ਸਿੰਘ ਕੋਈ ਹੋਰ ਤਰ੍ਹਾਂ ਦੀਆਂ ਜਿਹੜੀਆਂ ਤਿਕੜਮਾਂ ਆਪਣੇ ਮਨਾਂ ਦੇ ਅੰਦਰ ਪਕਾਉਂਦੇ ਰਹਿੰਦੇ ਨੇ। ਤੇ ਹੌਲੀ ਹੌਲੀ ਖੜਕ ਸਿੰਘ ਜਿਹੜਾ ਸੀਗਾ, ਭਾਵੇਂ ਉਹ ਓਨਾ ਨਿਪੁੰਨ ਤਾਂ ਨਹੀਂ ਸੀ ਮਹਾਰਾਜਾ ਜਿੰਨਾ, ਪਰ ਫਿਰ ਵੀ ਖੜਕ ਸਿੰਘ ਨੇ ਕਿਤੇ ਨਾ ਕਿਤੇ ਹੌਲੀ ਹੌਲੀ ਜਿਹੜਾ ਰਾਜ ਸੀਗਾ ਉਹਨੂੰ ਸਹੀ ਤਰੀਕੇ ਨਾਲ ਚਲਾਉਣਾ ਸ਼ੁਰੂ ਕੀਤਾ। ਤੇ ਖੜਕ ਸਿੰਘ ਨੂੰ ਸਮਝ ਵੀ ਆਉਣ ਲੱਗ ਗਿਆ ਕਿ ਡੋਗਰੇ ਜੇ ਭਰਾ ਜਿਹੜੇ ਹੈਗੇ ਨੇ, ਇਹਨਾਂ ਤੋਂ ਦੂਰੀ ਬਣਾਉਣੀ ਪਏਗੀ, ਇਹ ਕਿਵੇਂ ਨਾ ਕਿਵੇਂ ਰਾਜ ਦੇ ਲਈ ਖਤਰਨਾਕ ਹੋ ਸਕਦੇ ਨੇ। ਸੋ ਪਰ ਇਹ ਸਾਰੀਆਂ ਗੱਲਾਂ ਨੂੰ ਜਿਹੜੇ ਡੋਗਰਾ ਧਿਆਨ ਸਿੰਘ ਸੀਗੇ ਜਾਂ ਗੁਲਾਬ ਸਿੰਘ ਸੀ, ਉਹ ਇਹਨੂੰ ਜਰ ਕਿਵੇਂ ਸਕਦੇ ਸਨ? ਸੋ ਉਹਨਾਂ ਨੇ ਕੀ ਕੀਤਾ, ਜਿਹੜਾ ਖੜਕ ਸਿੰਘ ਦਾ ਪੁੱਤਰ ਸੀਗਾ ਨੌ ਨਿਹਾਲ ਸਿੰਘ, ਜਿਹੜਾ ਕਿ ਬਹੁਤ ਹੀ ਸੂਝਵਾਨ, ਬਹੁਤ ਹੀ ਨਿਪੁੰਨ ਸੀ, ਜਿਹਦੇ ਵਿੱਚ ਆਪਣੇ ਦਾਦੇ ਵਾਲੇ ਸਾਰੇ ਗੁਣ ਸਨ, ਉਹਨੂੰ ਆਪਣੇ ਪਿਤਾ ਖੜਕ ਸਿੰਘ ਪ੍ਰਤੀ ਭੜਕਾਉਣਾ ਸ਼ੁਰੂ ਕੀਤਾ। ਝੂਠੀਆਂ ਚਿੱਠੀਆਂ ਬਣਾਈਆਂ, ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਕਿ ਖੜਕ ਸਿੰਘ ਜਿਹੜਾ ਏ ਉਹ ਪੰਜਾਬ ਨੂੰ ਅੰਗਰੇਜ਼ਾਂ ਦੇ ਅਧੀਨ ਕਰਨਾ ਚਾਹੁੰਦਾ ਹੈ। ਸੋ ਕੁਝ ਚਿੱਠੀਆਂ ਝੂਠੀਆਂ ਬਣਾਤੀਆਂ ਤੇ ਜਿਹੜਾ kanvar naunihal singh ਸੀਗਾ, ਉਹ ਪੰਜਾਬ ਨੂੰ ਜਾਂ sikh raj ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ ਚਾਹੁੰਦਾ ਸੀ ਔਰ ਉਹਦੇ ਅੰਦਰ ਇਸ ਤਰ੍ਹਾਂ ਦੀ ਜਿਹੜੀ ਸਮਰੱਥਾ ਵੀ ਹੈਗੀ ਸੀ ਕਿ ਉਹਨੂੰ ਲੈ ਕੇ ਜਾ ਸਕਦਾ ਸੀ। ਸੋ ਇਹਨਾਂ ਨੇ ਕੀ ਕੀਤਾ ਕਿ ਪਿਓ ਪੁੱਤਰ ਦੇ ਵਿੱਚ ਵਿੱਥ ਪੈਦਾ ਕਰਨੀ ਸ਼ੁਰੂ ਕਰ ਦਿੱਤੀ। ਤੇ ਜੇ ਖੜਕ ਸਿੰਘ ਸੀਗੇ, ਮਹਾਰਾਜਾ ਖੜਕ ਸਿੰਘ ਸੀ, ਉਹਨਾਂ ਨੂੰ ਜਿਵੇਂ ਪਤਾ ਲੱਗ ਗਿਆ ਸੀਗਾ ਕਿ ਡੋਗਰੇ ਭਰਾ ਜਿਹੜੇ ਨੇ ਕਿ ਉਹ ਬੜੇ ਖਤਰਨਾਕ ਨੇ, ਉਹਨਾਂ ਦੀਆਂ ਚਾਲਾਂ ਕੁਛ ਹੋਰ ਨੇ, ਉਹਨਾਂ ਨੇ ਉਹਨਾਂ ਦਾ ਪ੍ਰਭਾਵ ਘੱਟ ਕਰਨ ਲਈ ਕਈ ਸਾਰੀਆਂ ਜਿਹੜੀਆਂ ਨੀਤੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਉਹਨਾਂ ਨੇ ਚੇਤ ਸਿੰਘ ਬਾਜਵਾ ਨੂੰ ਆਪਣਾ ਵਜ਼ੀਰ ਬਣਾ ਲਿਆ, ਆਪਣਾ ਨਿੱਜੀ ਵਜ਼ੀਰ ਬਣਾ ਲਿਆ, ਤਾਂ ਕਿ ਉਹ ਉਹਨਾਂ ਦੀਆਂ ਚਾਲਾਂ ਨੂੰ ਕੱਟ ਸਕਣ। ਪਰ ਚੇਤ ਸਿੰਘ ਬਾਜਵਾ ਉਸ ਤਰ੍ਹਾਂ ਦਾ ਵਿਅਕਤਿਤਵ ਨਹੀਂ ਸੀ ਜਿਹੜਾ ਕਿ ਡੋਗਰਿਆਂ ਨੂੰ ਉਸ ਤਰ੍ਹਾਂ ਚੈਲੰਜ ਕਰ ਸਕੇ। ਸੋ ਡੋਗਰਿਆਂ ਨੇ ਚੇਤ ਸਿੰਘ ਬਾਜਵਾ ਨੂੰ ਆਪਣੇ ਰਾਹ ਦਾ ਰੋੜਾ ਸਮਝਦੇ ਹੋਏ ਸਭ ਤੋਂ ਪਹਿਲਾਂ ਤਾਂ ਉਹਦੇ ਕਤਲ ਦੀ ਜਿਹੜੀ ਪਲੈਨਿੰਗ ਕੀਤੀ ਉਹਨਾਂ ਨੇ। ਸੋ ਉਹਦੇ ਵਿੱਚ ਉਹਨਾਂ ਨੇ ਕਈ ਸਾਰੇ ਹੋਰ ਜਿਹੜੇ ਦਰਬਾਰੀ ਸਨ ਉਹਨਾਂ ਨੂੰ ਵੀ ਸ਼ਾਮਿਲ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਨੌ ਨਿਹਾਲ ਸਿੰਘ ਨੂੰ ਵੀ ਸ਼ਾਮਿਲ ਕਰ ਲਿਆ ਔਰ ਇੱਕ ਰਾਤ ਉਹਨਾਂ ਨੇ ਚੇਤ ਸਿੰਘ ਬਾਜਵਾ ਦਾ ਜਿਹੜਾ ਕੀ ਸੀਗਾ ਕਤਲ ਕਰ ਦਿੱਤਾ।
ਆਪਣੀਆਂ ਤਿਕੜਮ ਚਾਲਾਂ ਚੱਲਦੇ ਹੋਏ। ਔਰ ਚੇਤ ਸਿੰਘ ਬਾਜਵਾ ਦੇ ਕਤਲ ਤੋਂ ਬਾਅਦ ਕੀ ਹੋਇਆ? ਖੜਕ ਸਿੰਘ ਦੇ ਦਿਮਾਗ ਦੇ ਉੱਤੇ ਇਸ ਚੀਜ਼ ਦੀ ਬੜਾ ਭਾਰੀ ਜਿਹੜੀ ਸੱਟ ਵੱਜੀ ਕਿ ਉਹਨਾਂ ਦਾ ਜਿਹੜਾ ਇੱਕ ਵਫਾਦਾਰ ਸੀਗਾ, ਇੱਕ ਦੋਸਤ ਸੀਗਾ ਚੇਤ ਸਿੰਘ ਬਾਜਵਾ, ਉਹਦਾ ਕਤਲ ਕਰ ਦਿੱਤਾ ਗਿਆ ਤੇ ਉਹ ਕੁਝ ਵੀ ਨਹੀਂ ਕਰ ਸਕੇ। ਇਸ ਤੋਂ ਬਾਅਦ ਡੋਗਰੇ ਭਰਾਵਾਂ ਨੇ ਇਸ ਤਰ੍ਹਾਂ ਦੀਆਂ ਚਾਲਾਂ ਬਣਾਈਆਂ, ਇਸ ਤਰ੍ਹਾਂ ਦੀਆਂ ਗੱਲਬਾਤ ਪੈਦਾ ਕੀਤੀਆਂ ਕਿ ਰਾਜ ਭਾਗ ਇੱਕ ਤਰ੍ਹਾਂ ਨਾਲ ਨੌਨਿਹਾਲ ਸਿੰਘ ਦੇ ਹੱਥਾਂ 'ਚ ਦੇ ਦਿੱਤਾ, ਪਰ ਦੋਨੇ ਪਿਓ ਪੁੱਤਰ ਦੇ ਵਿੱਚ ਦੂਰੀਆਂ ਵਿੱਥਾਂ ਪੈਦਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਹੌਲੀ ਹੌਲੀ ਜਿਹੜੇ ਖੜਕ ਸਿੰਘ ਸੀਗੇ ਉਹ ਬਿਮਾਰ ਹੋ ਗਏ, ਜਾਂ ਉਹਨਾਂ ਦੇ ਨਿੱਜੀ ਜਿਹੜੇ ਵਿਅਕਤੀ ਉਹਨਾਂ ਦੇ ਨੇੜੇ ਸੀਗੇ ਜਾਂ ਉਹਨਾਂ ਦੇ ਸੇਵਾਦਾਰ ਸੀਗੇ, ਉਹਨਾਂ ਰਾਹੀਂ ਉਹਨਾਂ ਨੂੰ ਕੁਝ ਜ਼ਹਿਰ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਸਮਾਂ ਪਾ ਕੇ ਖੜਕ ਸਿੰਘ ਜਿਹੜੇ ਸੀਗੇ ਉਹਨਾਂ ਦੇ ਕੀ ਆ, ਮੌਤ ਹੋ ਜਾਂਦੀ। ਸੋ ਜਿਸ ਦਿਨ ਖੜਕ ਸਿੰਘ ਦੀ ਮੌਤ ਹੁੰਦੀ ਆ, ਉਸੇ ਦਿਨ ਉਹ ਪਲੈਨਿੰਗ ਕਰ ਲੈਂਦੇ ਨੇ ਕਿ kanvar naunihal singh ਨੂੰ ਵੀ ਰਸਤੇ 'ਚੋਂ ਹਟਾ ਦੇਣਾ, ਕਿਉਂਕਿ ਇਸ ਸਾਰੇ ਸਮੇਂ ਦੇ ਦੌਰਾਨ ਕਿਉਂਕਿ ਰਾਜ ਭਾਗ ਨੂੰ ਜਿਹੜਾ kanvar naunihal singh ਹੀ ਚਲਾ ਰਹੇ ਸੀਗੇ। ਸੋ kanvar naunihal singh ਵੀ ਡੋਗਰਿਆਂ ਦੀ ਚਾਲਾਂ ਨੂੰ ਸਮਝਣ ਲੱਗ ਪਏ ਸਨ, ਪਰ ਡੋਗਰੇ ਜਿਹੜੇ ਇਸ ਚੀਜ਼ ਨੂੰ ਕਿਵੇਂ ਸਹਿ ਸਕਦੇ ਸਨ? ਸੋ ਉਹਨਾਂ ਨੇ ਸੇਮ ਡੇ ਹੀ ਪਲੈਨਿੰਗ ਕਰ ਲਈ ਕਿ kanvar naunihal singh ਨੂੰ ਵੀ ਆਪਣੇ ਰਾਹ 'ਚੋਂ ਹਟਾਉਣਾ ਪਏਗਾ। ਸੋ ਜਦੋਂ kanvar naunihal singh ਆਪਣੇ ਪਿਤਾ ਦਾ ਦਾਹ ਸੰਸਕਾਰ ਕਰਕੇ ਵਾਪਸ ਆ ਰਹੇ ਹੁੰਦੇ ਹਨ, ਸੋ ਉਸੇ ਸਮੇਂ ਦੌਰਾਨ ਉਹਨਾਂ ਨੇ ਪਲੈਨਿੰਗ ਕਰ ਲਈ ਕਿ kanvar naunihal singh ਨੂੰ ਵੀ ਰਸਤੇ 'ਚੋਂ ਹਟਾ ਦੇਣਾ। ਸੋ ਇੱਕ ਜਿਹੜਾ ਅੰਗਰੇਜ਼ ਜਾਂ ਇੱਕ ਆਪਾਂ ਕਹਿ ਦਿੰਦੇ ਹਾਂ ਕਿ ਵਿਦੇਸ਼ੀ ਜਿਹੜਾ ਜਨਰਲ ਸੀਗਾ, ਜਨਰਲ ਗਾਰਡਨਰ, ਉਹਨੂੰ ਧਿਆਨ ਸਿੰਘ ਆਖਦੇ ਨੇ ਕਿ ਆਪਣੇ ਤੋਪਖਾਨੇ ਦੇ 50 ਸਿਪਾਹੀ ਜਿਹੜੇ ਨੇ ਤੁਸੀਂ ਬਿਨਾਂ ਵਰਦੀ ਤੋਂ ਲੈ ਕੇ ਆਓ। ਉਹਨਾਂ ਦੇ ਕੰਨ ਵਿੱਚ ਆਖਦੇ ਹਨ। ਤੇ ਜਦੋਂ kanvar naunihal singh ਸੀਗੇ, ਉਹ ਇਹ ਗੱਲਬਾਤ ਜਿਹੜੀ ਆ, ਜਿਹੜੀ ਉਹਦੇ ਕੰਨ ਦੇ ਵਿੱਚ ਜਦੋਂ ਆਖਦੇ ਨੇ ਜਨਰਲ ਗਾਰਡਨਰ ਦੇ ਧਿਆਨ ਸਿੰਘ, ਉਹ ਸੁਣ ਲੈਂਦੇ ਨੇ ਕਿ ਇਹਨਾਂ ਨੇ ਆਪਸ ਦੇ ਵਿੱਚ ਕੋਈ ਗੱਲਬਾਤ ਕੀਤੀ ਹੈ। ਸੋ ਕਿਉਂਕਿ ਜਿਹੜੇ kanvar naunihal singh ਸੀਗੇ ਉਹ ਬੜੇ ਸੂਝਵਾਨ ਸੀਗੇ, ਉਹ ਡੋਗਰਿਆਂ ਦੀ ਚਾਲਾਂ ਨੂੰ ਸਮਝ ਵੀ ਰਹੇ ਸਨ। ਉਹਨਾਂ ਨੂੰ ਲੱਗਿਆ ਕਿ ਕੋਈ ਨਾ ਕੋਈ ਜਿਹੜੀ ਆ ਇਸ ਤਰ੍ਹਾਂ ਦੀ ਜਿਹੜੀ ਪਲੈਨਿੰਗ ਆ ਜਾਂ ਇਸ ਤਰ੍ਹਾਂ ਦੀ ਜਿਹੜੀ ਚਾਲ ਆ, ਕੋਈ ਖਤਰਨਾਕ ਚਾਲ ਜਿਹੜੇ ਨੇ ਡੋਗਰੇ ਉਹ ਚੱਲਣ ਜਾ ਰਹੇ ਨੇ। ਤੇ kanvar naunihal singh ਜਦੋਂ ਵਾਪਸ ਆ ਰਹੇ ਹੁੰਦੇ ਨੇ ਦਾਹ ਸੰਸਕਾਰ ਤੋਂ, ਤਾਂ ਮੀਆਂ ਊਧਮ ਸਿੰਘ ਜਿਹੜਾ ਕਿ ਧਿਆਨ ਸਿੰਘ ਦਾ ਭਤੀਜਾ ਹੁੰਦਾ ਹੈ, ਉਹਦਾ ਹੱਥ ਘੁੱਟ ਕੇ ਫੜ ਲੈਂਦੇ ਹਨ, ਉਹਦਾ ਹੱਥ ਨਹੀਂ ਛੱਡਦੇ ਜਦੋਂ ਵੀ ਵਾਪਸ ਆ ਰਹੇ ਹੁੰਦੇ ਨੇ। ਤੇ ਉਹ ਬਹੁਤ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਹੱਥ ਨਹੀਂ ਛੱਡਦੇ। ਤੇ ਜਦੋਂ kanvar naunihal singh ਰੌਸ਼ਨੀ ਦਰਵਾਜ਼ਾ ਜਿਹੜਾ ਉਹਦੇ ਥੱਲੋਂ ਗੁਜ਼ਰਨਾ ਹੁੰਦਾ, ਤੇ ਡੋਗਰਿਆਂ ਨੇ ਕੀ ਕੀਤਾ ਹੁੰਦਾ ਕਿ ਰੌਸ਼ਨੀ ਦਰਵਾਜ਼ੇ ਦੇ ਵਿੱਚ ਪਹਿਲਾਂ ਹੀ ਬਾਰੂਦ ਲਾ ਰੱਖਿਆ ਹੁੰਦਾ। ਪਰ ਧਿਆਨ ਸਿੰਘ ਇੱਕ ਚੀਜ਼ ਦੇਖ ਲੈਂਦਾ ਕਿ ਉਹਦਾ ਜਿਹੜਾ ਆਪਣਾ ਭਤੀਜਾ ਉਹਦੇ ਨਾਲ ਹੀ ਆ, ਮੀਆਂ ਊਧਮ ਸਿੰਘ। ਪਰ ਧਿਆਨ ਸਿੰਘ ਫਿਰ ਵੀ ਰੁਕਦਾ ਨਹੀਂ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਜੇ ਪੰਜਾਬ ਦਾ ਰਾਜ ਭਾਗ ਲੈਣਾ ਤਾਂ ਕੁਝ ਆਪਣਿਆਂ ਦੀ ਵੀ ਕੁਰਬਾਨੀ ਦੇਣੀ ਪਏਗੀ। ਸੋ ਧਿਆਨ ਸਿੰਘ ਜਿਹੜਾ ਏ ਉਹ ਇਸ਼ਾਰਾ ਜਿਹੜਾ ਉਹਨੂੰ ਦਰਵਾਜ਼ੇ ਨੂੰ ਉਡਾਉਣ ਦਾ ਕਰ ਦਿੰਦਾ ਤੇ ਦਰਵਾਜ਼ੇ ਦਾ ਛੱਜਾ ਜਿਹੜਾ ਉਹ ਡਿੱਗ ਜਾਂਦਾ। ਤੇ ਮੀਆਂ ਊਧਮ ਸਿੰਘ ਜਿਹੜੇ ਸੀਗੇ ਉਹ ਤਾਂ ਉਸੇ ਵੇਲੇ ਹੀ ਪੂਰੇ ਹੋ ਜਾਂਦੇ ਨੇ। ਪਰ kanvar naunihal singh ਦੇ ਜਿਹੜੀ ਸੱਟ ਆ ਉਹ ਬੜੀ ਥੋੜ੍ਹੀ ਵੱਜੀ ਹੁੰਦੀ ਆ, ਉਹ ਪਾਣੀ ਮੰਗ ਰਹੇ ਹੁੰਦੇ ਨੇ, ਥੋੜ੍ਹਾ ਜਿਹਾ ਬੇਸੁੱਧ ਹੋ ਜਾਂਦੇ ਨੇ। ਤਾਂ ਧਿਆਨ ਸਿੰਘ ਬੜੀ ਫੁਰਤੀ ਦੇ ਨਾਲ ਮੀਆਂ ਊਧਮ ਸਿੰਘ ਨੂੰ ਪਰਾਂ ਕਰਦੇ ਹੋਏ kanvar naunihal singh ਨੂੰ ਸਾਂਭਦੇ ਨੇ ਔਰ ਪਾਲਕੀ ਦੇ ਵਿੱਚ ਬਿਠਾ ਕੇ ਜਿਹੜੇ ਸਿਪਾਹੀ ਉਹਨਾਂ ਨੇ ਮੰਗਾਏ ਹੁੰਦੇ ਨੇ ਨਾ ਗਾਰਡਨਰ ਤੋਂ, ਉਹਨਾਂ ਦੇ ਵਿੱਚੋਂ 5 ਜਾਣੇ ਉਹ ਪਾਲਕੀ ਉਠਾ ਕੇ ਲੈ ਕੇ ਜਾਂਦੇ ਨੇ ਤੇ ਬੜੀ ਤੇਜ਼ੀ ਦੇ ਨਾਲ ਐਕਟ ਕਰਦੇ ਨੇ ਤੇ ਉਹਨਾਂ ਨੂੰ ਕਿਲ੍ਹੇ ਦੇ ਅੰਦਰ ਲਿਜਾ ਕੇ ਦਰਵਾਜ਼ਾ ਬੰਦ ਕਰ ਲੈਂਦੇ ਤੇ ਕਿਸੇ ਨੂੰ ਵੀ ਅੰਦਰ ਨਹੀਂ ਆਉਣ ਦਿੰਦੇ। kanvar naunihal singh ਦੀ ਮਾਤਾ ਚੰਦ ਕੌਰ ਨੂੰ, ਉਹਨਾਂ ਦੀ ਪਤਨੀ ਨੂੰ ਜਾਂ ਕਿਸੇ ਵੀ ਹੋਰ ਸਿੱਖ ਸਰਦਾਰ ਨੂੰ ਅੰਦਰ ਨਹੀਂ ਆਉਣ ਦਿੰਦੇ। ਤੇ ਉਹ ਜਿਹੜੇ 5 ਸਿਪਾਹੀ ਹੁੰਦੇ ਨੇ ਉਹਨਾਂ ਦੇ ਵਿੱਚੋਂ ਵੀ ਕੁਝ ਸਿਪਾਹੀਆਂ ਨੂੰ ਜਿਹੜਾ ਕੁਝ ਭੱਜ ਜਾਂਦੇ ਨੇ ਹਿੰਦੁਸਤਾਨ ਨੂੰ। ਹਿੰਦੁਸਤਾਨ ਉਸ ਸਮੇਂ ਜਿਹੜਾ ਬਾਕੀ ਦਾ ਭਾਰਤ ਹੁੰਦਾ ਉਹਨੂੰ ਹਿੰਦੁਸਤਾਨ ਕਿਹਾ ਜਾਂਦਾ। ਤੇ ਕੁਝ ਨੂੰ ਮਾਰ ਦਿੱਤਾ ਜਾਂਦਾ ਬਾਅਦ ਦੇ ਵਿੱਚ। ਤੇ ਪਰ ਇੱਕ ਜਿਹੜਾ ਸੀਗਾ ਸਿਪਾਹੀ ਉਹ ਸਮਹਾਉ ਕਿਸੇ ਸਮੇਂ ਬਾਅਦ ਚੋਂ ਮਿਲਦਾ, ਜੋ ਬਿਆਨ ਜਿਹੜੇ ਇਸ ਤਰ੍ਹਾਂ ਦੇ ਦਿੰਦਾ ਉਹ ਗਾਰਡਨਰ ਨੂੰ ਕਿਵੇਂ ਨਾ ਸਮਹਾਉ ਪਤਾ ਲੱਗ ਜਾਂਦਾ। ਤੇ ਉਹ ਜਿਹੜਾ ਬਿਆਨ ਉਹਨੇ ਦਿੱਤਾ ਸੀ ਕਿ ਜਿਸ ਵੇਲੇ ਪਾਲਕੀ ਦੇ ਵਿੱਚੋਂ kanvar naunihal singh ਨੂੰ ਉਤਾਰਿਆ ਗਿਆ ਸੀਗਾ, ਉਸ ਸਮੇਂ ਜਿਹੜੇ ਉਹਨਾਂ ਦੇ ਸਿਰ ਥੱਲੇ ਸਿਰਹਾਣਾ ਸੀਗਾ ਉੱਥੇ ਸਿਰਫ 1 ਰੁਪਈਏ ਜਿੰਨੀ ਜਗ੍ਹਾ ਦੇ ਉੱਤੇ ਹੀ ਖੂਨ ਡੁੱਲ੍ਹਾ ਹੋਇਆ ਸੀ। ਮਤਲਬ kanvar naunihal singh ਦੇ ਜਿਹੜੀ ਸੱਟ ਸੀਗੀ ਉਹ ਇੰਨੀ ਜ਼ਿਆਦਾ ਨਹੀਂ ਲੱਗੀ ਸੀ, ਪਰ ਕਿਉਂਕਿ ਉਹ ਪਹਿਲਾਂ ਹੀ ਪਲੈਨਿੰਗ ਕਰ ਚੁੱਕਿਆ ਸੀ ਧਿਆਨ ਸਿੰਘ kanvar naunihal singh ਨੂੰ ਖਤਮ ਕਰਨ ਦੀ। ਸੋ ਉਹ ਕੀ ਕਰਦਾ, ਜਦੋਂ ਉਹ ਦਰਵਾਜ਼ਾ ਬੰਦ ਕਰ ਚੁੱਕਿਆ ਹੁੰਦਾ ਅੰਦਰੋਂ ਤੇ ਖੋਲ੍ਹਦਾ ਨਹੀਂ, ਤੇ 3-4 ਦਿਨ ਇੱਦਾਂ ਹੀ ਰੱਖਦਾ। ਸੋ ਉਹ kanvar naunihal singh ਨੂੰ ਖਤਮ ਕਰ ਦਿੰਦਾ ਹੈ। ਤੇ ਜਦੋਂ ਦਰਵਾਜ਼ਾ ਖੋਲ੍ਹਦਾ, ਉਸ ਵੇਲੇ ਜਿਹੜਾ ਬੈੱਡ ਸੀਗਾ ਉਹ ਖੂਨ, ਬਿਸਤਰ ਸੀਗਾ, ਉਹ ਖੂਨ ਨਾਲ ਭਰਿਆ ਹੁੰਦਾ, ਸਿਰ ਉਹਨਾਂ ਦਾ ਪੂਰੀ ਤਰ੍ਹਾਂ ਫੇਹਿਆ ਹੁੰਦਾ, ਜਿਸ ਤੋਂ ਲੱਗਦਾ ਕਿ ਬਾਅਦ ਦੇ ਵਿੱਚ ਉਹਨਾਂ ਦਾ ਸਿਰ ਜਿਹੜਾ ਹੈ ਉਹ ਫੇਹ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ kanvar naunihal singh ਨੂੰ ਧਿਆਨ ਸਿੰਘ ਆਪਣੇ ਰਸਤੇ ਦੇ ਵਿੱਚੋਂ ਹਟਾ ਦਿੰਦਾ ਹੈ। ਸੋ ਇਹ ਸੀਗਾ ਕਿ ਇਸ ਤਰੀਕੇ ਦੇ ਨਾਲ ਇੱਕੋ ਦਿਨ ਦੋ ਜਿਹੜੇ ਪਿਓ ਪੁੱਤਰ ਸੀਗੇ, maharaja kharak singh ਤੇ kanvar naunihal singh, ਉਹਨਾਂ ਨੂੰ ਡੋਗਰੇ ਭਰਾ ਕਿਸ ਤਰ੍ਹਾਂ ਆਪਣੀਆਂ ਚਾਲਾਂ ਚੱਲਦੇ ਹੋਏ ਜਿਹੜੇ ਨੇ ਖਤਮ ਕਰ ਦਿੰਦੇ ਨੇ। ਸੋ ਬਾਕੀ ਦੀ ਜਿਹੜੀ ਚਰਚਾ ਏ ਆਪਾਂ ਅਗਲੀ ਜਿਹੜੀ ਲੜੀ ਦੇ ਵਿੱਚ ਜਾਰੀ ਰੱਖਾਂਗੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਆਪਾਂ ਅੱਜ ਗੱਲਬਾਤ ਕੀਤੀ ਆ ਇਹ ਚੰਗੀ ਲੱਗੀ ਹੋਏਗੀ। ਤੇ ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਗੱਲਬਾਤ ਜਿਹੜੀ ਸੀਗੀ, ਜਿਹਦੇ ਵਿੱਚ ਆਪਾਂ ਚਰਚਾ ਕਰਨ ਲੱਗੇ ਹਾਂ ਕਿ ਸਿੱਖ ਰਾਜ ਕਿਵੇਂ ਗਿਆ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਦੁਸ਼ਮਣਾਂ ਦੀਆਂ ਸੀਗੀਆਂ, ਉਹਦੀ ਆਪਾਂ ਚਰਚਾ ਕਰਨ ਲੱਗੇ ਹਾਂ। ਅਗਲੀ ਲੜੀ ਵਿੱਚ ਵੀ ਕਰਾਂਗੇ। ਜੇ ਤੁਹਾਨੂੰ ਸਾਰਿਆਂ ਨੂੰ ਇਹ ਚੰਗੀਆਂ ਲੱਗੀਆਂ ਤਾਂ ਤੁਸੀਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।